ਰੋਟਰੀ ਕਲੱਬ ਨਾਬਾ ਵਿਖੇ ਪ੍ਰਧਾਨ ਚਰਨ ਸਿੰਘ ਦੇਗਵਾਈ ਵਿੱਚ ਲਗਾਇਆ ਗਿਆ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਸਵਰਗਵਾਸੀ ਗਿਆਨੀ ਸੁੰਦਰ ਸਿੰਘ ਅਤੇ ਸਵਰਗਵਾਸੀ ਮਾਤਾ ਮਾਨਸ ਕੌਰ ਦੀ ਯਾਦ ਨੂੰ ਸਮਰਪਿਤ ਰਿਹਾ ਇਹ ਕੈਂਪ ਦਵਾਈਆਂ ਲੈਂਸ ਅਤੇ ਐਨਕਲ ਵੀ ਦਿੱਤੀਆਂ ਮੁਫਤ ਅਤੇ ਆਪਰੇਸ਼ਨ ਵੀ ਕਲੱਬ ਵੱਲੋਂ ਕਰਵਾਏ ਜਾਣਗੇ ਮੁਫਤ ਚਰਨ ਸਿੰਘ ਪੀਟੀ ਨਿਊਜ਼ ਪੰਜਾਬ ਦੇ ਨਾਲ ਨਾਬਾ ਤੁਮਦੀਪ ਕੌਸ਼ਕ ਨਾਬਾ ਦੀ ਵਿਸ਼ੇਸ਼ ਰਿਪੋਰਟ ਆ ਜੀ ਦਰ ਅੱਗੇ ਇਹ ਦਰ ਰੋਟਰੀ ਕਲੱਬ ਬਹੁਤ ਨੇਕ ਕੰਮ ਕਰਦਾ ਜੀ ਸਾਾਲ ਚਾਰ ਕੈਂਪ ਲਾਉਂਦੇ ਆ 22 300 ਬੰਦਿਆਂ ਦੇ ਆਪਰੇਸ਼ਨ ਕਰਾਉਂਦੇ ਆ ਇਹ ਲੇਟੈਸਟ ਟੈਕਨੀਕ ਦੇ ਨਾਲ ਇਹਨਾਂ ਨੇ ਜਿਹੜੇ ਹੈਗੇ ਐਕਸਪਰਟ ਡਾਕਟਰ ਨੂੰ ਬੁਲਾ ਕੇ ਮੈਂ ਜਿਹੜਾ ਇਹਨਾਂ ਦੇ ਪ੍ਰਧਾਨ ਹੈ ਜੀ ਚੰਦ ਸਿੰਘ ਜੀ ਇਹਨਾਂ ਦਾ ਔਰ ਸਾਰੀ ਰੋਟਰੀ ਕਲੱਬ ਦਾ ਧੰਨਵਾਦ ਕਰਦਾ ਕਿ ਇਹ ਜਿਹੜੇ ਗਵਰਨਮੈਂਟ ਦਾ ਪ੍ਰੋਗਰਾਮ ਹੈ ਕਿ ਸਾਰੇ ਲੋਕਾਂ ਦੀ ਸਿਹਤ ਵਾਰੇ ਜਿਹੜਾ ਕੰਮ ਕਰਨਾ ਉਹਦੇ ਵਿੱਚ ਯੋਗਦਾਨ ਪਾਉਂਦੇ ਆ ਪਰ ਮੁੱਲ ਨਾਲ ਪਾਉਂਦੇ ਆ ਔਰ ਮੈਂ ਇਹਨਾਂ ਦਾ ਸੋਚਦਾ ਸੀ ਵਿਚਾਰ ਉੱਤੇ ਤਰ੍ਹਾਂ ਕੀਤਾ ਕਿ ਜਿਹੜੀ ਨਸ਼ਾ ਜਿਹੜਾ ਹੈਗਾ ਨਸ਼ਾ ਮੁਕਤ ਪੰਜਾਬ ਹੈ ਯੁੱਧ ਨਸ਼ੇ ਵਿਰੋਧ ਉਹਦੇ ਵਿੱਚ ਵੀ ਆਪਣਾ ਪੂਰਾ ਯੋਗਦਾਨ ਪਾਣਗੇ ਵਾਧਾ ਵਾਰਾਂ ਦੇ ਵਿੱਚ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਇਹ ਪਿੰਡ ਵੀ ਅਡੌਪਟ ਕਰਨਗੇ ਜਿਹਦੇ ਵਿੱਚ ਸਾਰੀਆਂ ਹਰ ਤਰ੍ਹਾਂ ਦੀ ਕਵਾਲਿਟੀ ਯਾਦ ਕਰਕੇ ਕੰਗਰਸ ਪ੍ਰੋਜੈਕਟ ਬਣਾਇਆ ਜਾਏਗਾ ਇਸ ਤਰ੍ਹਾਂ ਸੀ ਇੱਕ ਪੂਰੀ ਚੇਨ ਬਣਾਵਾਂਗੇ ਸਾਰੇ ਪੰਜਾਬ ਦੇ ਵਿੱਚ ਬੋਲੀ ਵਾਲੇ ਸਾਰੇ ਪਿੰਡ ਜਿਹੜੇ ਕੰਗਰਸ ਬਣਾਵਾਂਗੇ ਔਰ ਨਸ਼ਾ ਮੁਕਤ ਕਰਨ ਦੇ ਵਿੱਚ ਵੀ ਆਪਣਾ ਯੋਗਦਾਨ ਪਾਣਗੇ ਪਟਿਆਲੇ ਤੋਂ ਲੈ ਕੇ ਨਾਭੇ ਤੱਕ ਜਿਹੜਾ ਹੈਗਾ ਇਹੋ ਸਰਤਾਂ ਨਾਲ ਬਹੁਤ ਵਧੀਆ ਇੱਕ ਬਾਜ਼ਾਰ ਬਰਡ ਪਾਰਕ ਲਾਇਆ ਜਾਏਗਾ ਜਿੱਦੇ ਇਥੇ ਫੀਲ ਹੈ ਉੱਤੇ ਸਪੈਸ਼ਲੀ ਬੱਚਿਆਂ ਦੇ ਖੇਡਣ ਦੇ ਵਾਸਤੇ ਵੀ ਵੋਲੀਬਾਲ ਦੀ ਜੀਡੀ ਵੀ ਸੁਰੱਖਿਆ ਕਰੋ ਜੀ ਇਸ ਕ੍ਰਿਸ਼ੀਨ ਨੂੰ ਲਗਾ ਸਤਾਰਨ ਕਰ ਸਕਤ ਉਹ ਇੱਕ ਸੋਸ਼ਲ ਵਰਕਰ ਇਸ ਤੋਂ ਬਾਅਦ ਮੈਂ ਹੋਰ ਦੀ ਆਪਣੇ ਰੋਟੀ ਵਾਸਤੇ ਵਿੱਚ ਜਾ ਰਿਹਾ ਹਾਂ ਸਾਰੇ ਸਰਪੰਚਾਂ ਤੇ ਮੋਟਵਾ ਸੱਜਣਾ ਮੈਂਬਰ ਪੰਚਾਇਤ ਨੰਬਰ ਦਾ ਸਾਰੇ ਪਿੰਡਾਂ ਦੇ ਬਹੁਤ ਵਾਰ ਬੁਲਾਏ ਅਸੀਂ ਬਿਲਕੁਲ ਲਹਿਆ ਕੀਤਾ ਹੋਏਗੀ ਸਾਰੇ ਲੋਕਾਂ ਦੇ ਨਾਲ ਦਾਸਤ ਸੁਵਿਧਾ ਦਾ ਲੋਕਾਂ ਨਾਲ ਵਾਦਾ ਕੀਤਾ ਸੀ ਔਰ ਉਹ ਵਾਦਾ ਸੀ ਪੂਰਾ ਕਰਨ ਜਾ ਰਿਹਾ ਹੈ ਅਗਲੇ 3-4 ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਨਸ਼ੇ ਦੇ ਵਿੱਚ ਬੰਦ ਹੋਣਗੇ ਔਰ ਜਿਹੜੇ ਨਸ਼ਾ ਕਰਦੇ ਉਹਨਾਂ ਦਾ ਇਲਾਜ ਕੀਤਾ ਜਾਏਗਾ ਔਰ ਉਹਨੂੰ ਕੋਈ ਨਾ ਕੋਈ ਕੰਮ ਸਿਖਾਇਆ ਜਾਏਗਾ ਤੇ ਕੰਮ ਕਰਨ ਲਾਇਆ ਜਾਏਗਾ বৰ <laughs> ধন্যবাদ <laughs> ਮਾਕਸਰ ਰੋਟਰੀ ਕਲੱਬ ਦੇ ਵਿੱਚ ਕੈਂਪ ਲੱਗਿਆ ਅੱਜ ਰੋਟਰੀ ਕਲੱਬ ਦੇ ਵਿੱਚ ਬਹੁਤ ਵੱਡਾ ਪ੍ਰਾਲਾ ਜਿਹੜਾ ਜੀ ਰੋਟਰੀ ਕਲੱਬ ਦੇ ਮੈਂਬਰ ਸਾਹਿਬਾਨ ਦਲਜੀਤ ਸਿੰਘ ਸਾਹਿਬ ਜਿਹੜੇ ਆਪਣੇ ਮਾਤਾ ਪਿਤਾ ਦੀ ਯਾਦ ਨੂੰ ਮੁੱਖ ਰੱਖ ਕੇ ਹਰੇਕ ਸਾਲ ਇਹ ਕੈਂਪ ਲਾਉਂਦੇ ਆ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਖਾਂ ਤੋਂ ਪਰੇਸ਼ਾਨ ਬਜ਼ੁਰਗ ਬਾਬਾ ਮਾ ਨੇਵਾਜੇ ਤੇ ਆਏ ਹੋਏ ਨੇ 40 ਸਾਲ ਤੋਂ ਬਾਅਦ ਅੱਖਾਂ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ ਜੀ ਉਹ ਸਾਰੇ ਉੱਥੇ ਪਹੁੰਚੇ ਹੋਏ ਨੇ ਔਰ ਮੁਕੰਮਲ ਇਲਾਜ ਉਹਨਾਂ ਦਾ ਪ੍ਰੋਪਰ ਟੈਸਟ ਕਰਕੇ ਜੇ ਮੋਤੀ ਦਾ ਆਪਰੇਸ਼ਨ ਹੋਣ ਵਾਲਾ ਉਹ ਜੀ ਕੋਈ ਲੈਂਸ ਪਹਿਨਣ ਵਾਲਾ ਜੋ ਵੀ ਉਹਨਾਂ ਨੂੰ ਦਵਾਈ ਚਾਹੀਦੀ ਹੈ ਬਿਲਕੁਲ ਮੁਫਤ ਮਿਲੇਗੀ ਔਰ ਅੱਜ ਇਸ ਵਿਸ਼ੇਸ਼ ਮੌਕੇ ਤੇ ਸਾਡੇ ਪੰਜਾਬ ਦੇ ਹਰਮਨ ਕਾਰੇ ਕੈਬਨ ਮੰਤਰੀ ਸਿਹਤ ਮੰਤਰੀ ਪੰਜਾਬ ਡਾਕਟਰ ਗੁਰਵੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਹੈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡਾ ਮਕਸਦ ਹੈ ਕਿ ਤੰਦਰੁਸਤ ਪੰਜਾਬ ਹੋਵੇ ਅੱਖਾਂ ਦੇ ਨਾਲ ਕੋਈ ਵੀ ਸੰਬੰਧਿਤ ਜਿਹੜੀ ਸਮੱਸਿਆ ਹੈਗੀ ਉਹਦੇ ਵਿੱਚ ਜਿਵੇਂ ਰੋਟਰੀ ਕਲੱਬ ਬਹੁਤ ਵੱਡਾ ਸਹਿਯੋਗ ਕਰ ਰਿਹਾ ਪੰਜਾਬ ਸਰਕਾਰ ਵੱਲੋਂ ਵੀ ਕਿ 40 ਸਾਲ ਤੋਂ ਉੱਪਰ ਕਿਸੇ ਦੀ ਵੀ ਅੱਖ ਜੇਕਰ ਕੋਈ ਸਮੱਸਿਆ ਹੁੰਦੀ ਹੈ ਤਾਂ ਉਹਨਾਂ ਨੂੰ ਐਂਟਰੀ ਜਰੀਏ ਨੇ ਬਿਲਕੁਲ ਮੁਫਤ ਦਿੱਤੀਆਂ ਜਾਣੀਆਂ ਇਲਾਜ ਬਿਲਕੁਲ ਮੁਫਤ ਦਿੱਤਾ ਜਾ ਕਾ ਸੋ ਜੇ ਨਸ਼ੇ ਦੀ ਗੱਲ ਕਰੀਏ ਪੰਜਾਬ ਦੇ ਨਸ਼ਾ ਹੋ ਰਿਹਾ ਪੂਰ ਸਭ ਨੂੰ ਲੱਗਦਾ ਰੇਡਾਂ ਕੀਤੀਆਂ ਜਾ ਰਹੀਆਂ ਨੇ ਬਿਲਕੁਲ ਜੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਸਾਡਾ ਮਕਸਦ ਹੈ ਜੀ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਦਮ ਲਵਾਗੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਤ ਸਿੰਘ ਜੀ ਹਰਵਿੰਦ ਕੇਜਰੀਵਾਲ ਜੀ ਔਰ ਸਾਡੀ ਸਾਰੀ ਟੀਮ ਡਾਕਟਰ ਬਲਵੀਰ ਜੀ ਸਾਰੇ ਟੀਮ ਦੇ ਮੈਂਬਰ ਨੇ ਪੰਜ ਮੈਂਬਰੀ ਇੱਕ ਮਨਿਸਟਰ ਦੀ ਟੀਮ ਵੀ ਬਣਾਈ ਆ ਔਰ ਅਸੀਂ ਸਾਰੇ ਆਪਣੇ ਆਪਣੇ ਹਲਕੇ ਦੇ ਵਿੱਚ ਇਹ ਕੋਸ਼ਿਸ਼ ਕਰ ਰਹੇ ਆ ਕਿ ਹਰੇਕ ਪਿੰਡ ਦੇ ਵਿੱਚ ਬ੍ਰੀਕੀ ਨਾਲ ਮੋਨਿਟਰਿੰਗ ਕਰਕੇ ਜਿਹੜਾ ਵੀ ਕੋਈ ਨਸ਼ਾ ਵੇਚਦਾ ਉਹਦੇ ਸਖਤ ਕਾਰਵਾਈ ਜਿਹੜਾ ਨਸ਼ਾ ਕੋਈ ਕਰਦਾ ਉਹਨੂੰ ਨਸ਼ੇ ਤੋਂ ਹਟਾ ਕੇ ਉਹਨੂੰ ਆਪਣੇ ਕਿਸੇ ਨਾ ਕਾਰੋਬਾਰ ਦੇ ਵਿੱਚ ਸੈੱਟ ਕਰਨਾ ਔਰ ਉਹਦਾ ਇਲਾਜ ਕਰਨਾ ਇਹ ਸਾਡਾ ਮਕਸਦ ਹੈ। ਉਹ ਕੀ ਹੋ ਗਿਆ ਸਤੀਸ ਜੀ ਦਾ ਪ੍ਰਧਾਨ ਜੀ ਨੇ ਬਾਜੀ ਜਾਨ ਕਹਿੰਦੇ ਕੈਪਟਲ ਆ ਕੀ ਗੋ ਅੱਜ ਰੋਟੀ ਕਲੱਬ ਨਾਪਾ ਨੇ ਫ੍ਰੀ ਚੈੱਕਅਪ ਅੱਖਾਂ ਦਾ ਕੈਂਪ ਲਾਇਆ ਜਿਹਦੇ ਵਿੱਚ ਡਾਕਟਰ ਵਿਕਾਸ ਮਿੱਤਲ ਜੀ ਅੰਬਾਲਾ ਤੋਂ ਆਏ ਸੀ ਡਾਕਟਰ ਪ੍ਰਵੀਰ ਸਿੰਘ ਜੀ ਹੈਲਥ ਮਿਨਿਸਟਰ ਪੰਜਾਬ ਤੋਂ ਇਕੱਲਾ ਸਾਡੇ ਹਲਕੇ ਦੇ ਹਨਮਨ ਪਿਆਰੇ ਐਮਐਲਏ ਗੁਰਦੇਵ ਸਿੰਘ ਜੀ ਮਾਲੀ ਆਏ ਨੇ ਤੇ ਬਹੁਤ ਸਾਰੇ ਲੋਕ ਆਏ ਨੇ ਅੱਖਾਂ ਦਾ ਚੈੱਕਅਪ ਕਰਉਣ ਵਾਸਤੇ ਇਹ ਕੈਂਪ ਦਾਮ ਚੱਲ ਰਿਹਾ ਹੈ ਬਹੁਤ ਹੀ ਅੱਖਾਂ ਦੇ ਵਿੱਚ ਲੈਂਜ ਪਾਇਆ ਜਾਣਗੇ ਤੇ ਇਹ ਸਾਲ ਦੇ ਵਿੱਚ ਘੱਟੋ ਘੱਟ ਸੀ 4 ਵਾਰੀ ਕੈਂਪ ਲਾਉਣੇ ਆ ਫ੍ਰੀ ਤੇ ਲੋਕ ਅੱਖਾਂ ਚੈੱਕ ਕਰਨ ਨੂੰ ਰੋਟਰੀ ਕਲੱਬ ਦੇ ਨਾਮ ਨੂੰ ਬੁਰਾ ਪਰਖ ਦਿੰਦੇ ਨੇ ਕਿ ਪਹਿਲਾਂ ਜੇ ਕੰਮ ਅੱਖਾਂ ਕਰਾਉਣੀਆਂ ਨੇ ਤਾਂ ਰੋਟਰੀ ਕਲੱਬ ਤੋਂ ਕਰਾਉਣੀਆਂ ਰੋਟਰੀ ਦਾ ਇੱਕ ਮਿਸ਼ਨ ਹੈ ਜੀ ਹੈਲਥ ਹਰ ਵਿਅਕਤੀ ਦੀ ਠੀਕ ਰਹਿ ਪੂਰੇ ਵਰਲਡ 'ਚ ਅਸੀਂ ਉਸ ਮਿਸ਼ਨ ਦੇ ਤਹਿਤ ਰੋਟਰੀ ਕਲੱਬ ਨਾਬਾ ਜਿਹੜਾ ਹੈ ਉਹ ਬਹੁਤ ਵੱਡਾ ਕੰਮ ਕਰ ਰਿਹਾ ਹੈ ਪੂਰੇ ਡਿਸਟ੍ਰਿਕਟ 3090 'ਚ ਅਗਰ ਕੋਈ ਸੰਸਥਾ ਸਭ ਤੋਂ ਜ਼ਿਆਦਾ ਕੈਂਪ ਲਾਂਦੀ ਹੈ ਔਰ ਸਭ ਤੋਂ ਜ਼ਿਆਦਾ ਅੱਖਾਂ ਦੇ ਆਪਰੇਸ਼ਨ ਕਰਦੀ ਹੈ ਤਾਂ ਰੋਟਰੀ ਕਲੱਬ ਨਾਬਾ ਹੈ ਔਰ ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਇਹ ਮੇਰੇ ਖਿਆਲ ਤੀਸਰਾ ਇਸ ਸਾਲ ਦਾ ਕੈਂਪ ਸੀਗਾ ਇਸ ਸਾਲ ਦਾ ਦੂਸਰਾ ਕੈਂਪ ਸੀਗਾ ਜਿਹੜਾ ਜਿਹਦੇ ਵਿੱਚ ਤੁਸੀਂ ਦੇਖੋ ਵੀ ਸੈਂਕੜੇ ਮਰੀਜ਼ ਚੈੱਕਅਪ ਲਈ ਆਏ ਨੇ ਔਰ ਉਹਨਾਂ ਦੀਆਂ ਅੱਖਾਂ ਦੀ ਸਰਜਰੀ ਹੋਣੀ ਹੈ ਔਰ ਉਹਨਾਂ ਦੇ ਭੋਜਨ ਦਾ ਪ੍ਰਬੰਧ ਸਾਰਾ ਜੋ ਖਰਚਾ ਹੈ ਉਹ ਰੋਟਰੀ ਦੇ ਮੈਂਬਰ ਆਪਣੇ ਪੱਲਿਓਂ ਕਰਕੇ ਸਮਾਜ ਦੀ ਸੇਵਾ ਕਰ ਰਹੇ ਨੇ ਇਸ ਤੋਂ ਵੱਡੀ ਸਮਾਜ ਦੀ ਕੋਈ ਸੇਵਾ ਨਹੀਂ ਹੋ ਸਕਦੀ ਕਿ ਕਿਸੇ ਨੂੰ ਅਸੀਂ ਅੱਖਾਂ ਉਹਦੀਆਂ ਠੀਕ ਕਰਦੇ ਆ ਕਿ ਉਹ ਕਹਿੰਦੇ ਨੇ ਵੀ ਅੱਖਾਂ ਗੀਆਂ ਤਾਂ ਜਹਾਨ ਗਿਆ ਸੋ ਅਸੀਂ ਕਿਸੇ ਦਾ ਜਹਾਨ ਵਾਪਸ ਲਟਾ ਰਹੇ ਆ ਇਹ ਰੌਟਰੀ ਦਾ ਮੇਨ ਮਿਸ਼ਨ ਹੈ ਔਰ ਇਹਦੇ ਦੇ ਲੱਗੇ ਹੋਏ ਭਾਈ ਜੀ ਤੁਸੀਂ ਕੀ ਕਹੋਗੇ ਇੰਦੇ ਕੈਂਪ ਬਾਰੇ ਅਜਦਾ ਜੜਾ ਇਹ ਕੈਂਪ ਹੈ ਸਾਡੇ ਪੁਰਾਣੇ ਮੈਂਬਰ ਨੇ ਦਲਜੀਤ ਸਿੰਘ ਸਾਧੂ ਉਹ ਹਰ ਸਾਲ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਕਲਾਬਜਾ ਕੈਂਪ ਲਵਾਉਂਦੇ ਨੇ ਇਹ ਤਕਰੀਮ ਸਾਡਾ ਅੱਜ ਦੂਜਾ ਕੈਂਪ ਹੈ ਪਰ ਡਾਕਟਰ ਪਤਲ ਕੱਕੜ ਸਾਡੇ ਪੁਰਾਣੇ ਡਾਕਟਰ ਸੀਗੇ ਚਲੇ ਗਏ ਅਮਰੀਕਾ ਉਹਨਾਂ ਨੇ ਆਪਣੇ ਫਾਦਰ ਯਾਰ ਵਿੱਚ ਚਲਵਾਇਆ ਸੀਗਾ ਅੱਜ ਇਹ ਦੂਜਾ ਕੈਂਪ ਸਾਧੂ ਸਾਹਿਬ ਲਵਾ ਰਹੇ ਨੇ ਅਸੀਂ ਇਸ ਤੇ ਸਾਡਾ ਜਿਹੜਾ ਮਕਸਦ ਹੈ ਕੈਂਪ ਦਾ ਜਿਹੜਾ ਰੋਟੀ ਦਾ ਨਾਮ ਇੰਨਾ ਜ਼ਿਆਦਾ ਹੋ ਚੁੱਕਿਆ ਹੈ ਵੀ ਜਦ ਰੋਟੀ ਚ ਕੈਂਪ ਲੱਗਦਾ ਹੈ लोग अपने अब अप दो-दो दूरों दूरों दे रोटरी दे जे तकरीबन से हर कैपे 100 ऑपरेशन करदेया फिर आज भी ਸਾਡੇ 300 ਦੇ OPD ਤਾਂ ਹੋ ਚੁੱਕੇ ਤੇ 100 100 ਆਪਰੇਸ਼ਨ ਡਾਕਟਰ ਸਾਹਿਬ ਕੱਢ ਚੁੱਕੇ ਜਿਹੜੇ ਹੋਣ ਆਲੇ ਨੇ ਹੁਣ ਤੱਕ ਅਸੀਂ ਸਾਡਾ ਮਕਸਦ ਹੈ ਵੀ ਵੱਧ ਤੋਂ ਲੋਕਾਂ ਦੀ ਅੱਖਾਂ ਦੇਖਭਾਲ ਹੋਵੇ ਹੋਰ ਵੀ ਕੋਈ ਕਿਸੇ ਤਕਲੀਫ ਹੈ ਉਹ ਅਸੀਂ ਹੱਲ ਕਰੀਏ ਆਉਣ ਵਾਲੇ 9 ਤਰੀਕ ਨੂੰ ਵੀ ਸਾਡੇ ਇੱਥੇ ਹੱਡੀਆਂ ਦਾ ਕੈਂਪ ਲੱਗ ਰਿਹਾ ਹੈ ਜਿਹੜੇ ਡਾਕਟਰ ਪੰਦੇਹਰ ਨੇ ਉਹ ਜਨੰਦਰ ਤੋਂ ਆਉਣਗੇ ਤੁਸੀਂ ਵੀ ਸਭ ਕਹਿੰਦੇ ਐਡ ਜੇ ਕਰ ਸਕਦੇ ਕਰੋ ਵੀ ਵੱਧ ਤੋਂ ਆ ਕੇ ਲੋਕ ਉਹਨਾਂ ਦਾ ਫਾਇਦਾ ਉਠਾਉਣ ਇਸ ਕਰਕੇ ਅਸੀਂ ਵੱਧ ਤੋਂ ਜਨਤਾ ਦੇ ਆ ਲੋਕਾਂ ਦੇ ਭਲਾਈ ਲਈ ਟੈਂਪ ਲਾਉਂਦੇ ਆ ਅੱਜ ਅੱਖਾਂ ਦਾ ਕੈਂਪ ਹੈ 9 ਤਰੀਕ ਨੂੰ ਅੱਡਿਆਂ ਦਾ ਕੈਂਪ ਲੱਗੂਆ ਬਾਰ-ਬਾਰ ਮਿਲੇਗਾ ਵੀ ਟੈਂਪ ਲੱਗਦੇ ਰਹਿਣਗੇ ਸਾਡੇ ਤੇ ਲੋਕਾਂ ਦੀ ਸੇਵਾ ਹੁੰਦੀ ਰਹੂ ਧੰਨਵਾਦ ਜੀ ਦੇਖੋ ਰੋਟਰੀ ਕਲੱਬ ਨੱਬਾ ਮਾਨਵਤਾ ਦੀ ਸੇਵਾ ਦੇ ਲਈ ਸਦਾ ਹੀ ਹਾਜ਼ਰ ਰਿਹਾ ਹੈ ਪਿਛਲੇ 50 60 ਸਾਲ ਤੋਂ ਮਾਨਵਤਾ ਦੀ ਸੇਵਾ ਨੱਬਾ ਸ਼ਹਿਰ ਦੇ ਵਿੱਚ ਲੋਕਾਂ ਦੀ ਕਰ ਰਿਹਾ ਹੈ ਸਤਿ ਸ੍ਰੀ ਅਕਾਲ ਕੀ ਕਹਿਣਾ ਚਾਹੁੰਦੇ ਹੋ ਅੱਜ ਕੈਂਪ ਲਗਾਇਆ ਗਿਆ ਹੈ ਸੰਤੋਖ ਸਿੰਘ ਦੇ ਮਾਤਾ ਪਿਤਾ ਦੀ ਯਾਦ ਵਿੱਚ ਰੋਟਰੀ ਕਲੱਬ ਹਮੇਸ਼ਾ ਹੀ ਅੱਖਾਂ ਦੇ ਕੈਂਪ ਸਾਲ ਚ 3 ਤੋਂ 4 ਲਾਉਂਦੇ ਆ ਇਹ ਸਾਡਾ ਦੂਸਰਾ ਕੈਂਪ ਹੈ ਜਿਹੜਾ ਅਸੀਂ ਸਰਦਾਰ ਅਰਜੀਤ ਸਿੰਘ ਦੇ ਪਾਦਰ ਮਦਰ ਦੀ ਯਾਦ ਚਲਵਾ ਰਹੇ ਹਾਂ ਔਰ ਜਿੰਨਾ ਵੀ ਖਰਚਾ ਹੈ ਦਿਲਜੀਤ ਸਿੰਘ ਜੀ ਉਰ ਵੀਰ ਕਰ ਰਹੇ ਆ ਅੱਖਾਂ ਦਾ ਦਾਨ ਸਭ ਤੋਂ ਵੱਡਾ ਦਾਨ ਹੈ ਜਿਹੜੀ ਚੀਜ਼ ਦਾ ਹੈ ਸੈਕੰਡਲੀ ਜਿਹੜੀਆਂ ਹਰ ਇੱਕ ਪੇਸ਼ੈਂਟ ਨੂੰ ਇੱਥੇ ਹਰ ਇੱਕ ਤਰ੍ਹਾਂ ਦੀਆਂ ਦਵਾਈਆਂ ਵੀ ਪ੍ਰੋਵਾਈਡ ਕੀਤੀਆਂ ਜਾਣਗੀਆਂ ਪੇਸ਼ੈਂਟਾਂ ਦੇ ਆਪਰੇਸ਼ਨ ਪਟਿਆਲੇ ਕਰਾ ਕੇ ਵੈਲ ਐਕুইਪਡ ਹਸਪੀਟਲ ਜਿੱਥੇ ਉਹਨਾਂ ਨੂੰ ਵਾਪਸ ਭੇਜਿਆ ਜਾਊਗਾ ਹਰ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਰੋਟਰੀ ਕਲੱਬ ਨਾ ਬਹਾਦੀ ਹੈ ਉਹਨਾਂ ਦੀ ਖਾਣੇ ਪੀਣੇ ਦੀ ਹਰ ਇੱਕ ਤਰ੍ਹਾਂ ਦੀ